ਉਹ ਜਦੋਂ 84 ਦਾ ਜੂਨ ਦਾ ਮਹੀਨਾ ਚੱਲਦਾ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ 84 ਚ ਪਾਉਂਦਾ ਹੈ। ਪੰਜਾਬ 47 84 ਨੂੰ ਕਦੇ ਨਹੀਂ ਭੁੱਲ ਸਕਦਾ। ਸਾਡੇ ਮਾਲਵੇ ਦਾ ਮਸ਼ਹੂਰ ਕਾਲਜ ਹੈ ਰੋਡੇ ਕਾਲਜ ਔਰ ਗਵਰਨਮੈਂਟ ITI Moga. ਇਹਨਾਂ ਇੰਸਟੀਚਿਊਟ ਦੇ ਵਿੱਚ ਜਿਹੜਾ ਵੀ ਬੰਦਾ ਪੜ੍ਹਦਾ ਸੀ ਜਾਂ ਆਲ ਓਵਰ ਪੰਜਾਬ ਦੇ ਵਿੱਚ ਵੀ ਜਿਹੜਾ ਵੀ ਪੜ੍ਹਦਾ ਸੀ, ਉਹ ਸਿਸਟਮ ਨੂੰ ਉਥੋਂ ਉਦੋਂ ਦੀਆਂ ਸਰਕਾਰਾਂ ਨੂੰ ਉਹ ਅੱਤਵਾਦੀ ਜਾਪਦਾ ਸੀ। ਔਰ ਜਿਹੜੀ ਮਾਂ ਕਦੇ ਸੋਚਦੀ ਹੁੰਦੀ ਸੀ ਕਿ ਹਿੱਕ ਛਾਤੀ ਤਾਣ ਕੇ ਕਹਿੰਦੀ ਹੁੰਦੀ ਸੀ ਕਿ ਮੇਰਾ ਮੁੰਡਾ ਕਾਲਜ ਦੇ ਵਿੱਚ ਪੜ੍ਹਦਾ, ਉਹ IAS PCS ਕਰੂਗਾ, ਉਹ ਵੱਡਾ ਅਫਸਰ ਬਣੂਗਾ, ਫਿਰ ਵਿਆਹ ਕਰਾਂਗੇ, ਫਿਰ ਵੀਰੇ ਉਹਦੀ ਲਾਸ਼ ਨਹੀਂ ਮਿਲਦੀ ਹੁੰਦੀ ਸੀ। ਉਹ ਕੁਛ ਕੁ ਬੰਦੇ ਸੀਗੇ ਜਿਨ੍ਹਾਂ ਨੇ ਪੰਜਾਬ ਦਾ ਕਹਿ ਲਓ ਵੀ ਬੇੜਾ ਗਰਕ ਕਰਕੇ ਰੱਖਤਾ। ਜਦੋਂ ਪੂਹਲਾ ਸਾਡੀਆਂ ਬੱਚੀਆਂ ਨਾਲ ਰੇਪ ਕਰਦਾ ਸੀ, ਮੈਂ ਉਹ ਚੀਜ਼ਾਂ ਵੀ ਪੜ੍ਹੀਆਂ ਨੇ ਕਿ ਜਵਾਨੀ ਨੂੰ ਰਾਤ ਨੂੰ ਘਰੋਂ ਚੱਕ ਕੇ ਲੈ ਜਾਂਦੇ ਸੀਗੇ ਤੇ ਸਾਰਾ ਪਿੰਡ ਇਕੱਠਾ ਹੋ ਕੇ ਥਾਣੇ ਚੌਂਕੀਆਂ ਦੇ ਵਿੱਚ ਘੁੰਮਦਾ ਰਹਿੰਦਾ ਹੁੰਦਾ ਸੀ ਕਿ ਇਹਨਾਂ ਦਾ ਨੌਜਵਾਨ ਮੁੰਡਾ ਹੈ, ਇਹੋ ਜਿਹਾ ਉਹਦੇ 'ਚ ਕੋਈ ਨਹੀਂ ਹੈਗਾ, ਸਿਆਣਾ ਮੁੰਡਾ, ਸ਼ਰੀਫ ਮੁੰਡਾ। ਤੇ ਉਹਨੂੰ ਵੱਢ ਕੇ ਨਹਿਰ 'ਚ ਸੁੱਟਿਆ ਜਾਂਦਾ ਸੀ ਤੇ ਕੱਲੀਆਂ ਹੱਡੀਆਂ ਰਹਿ ਜਾਂਦੀਆਂ।
ਉਸ ਸਮੇਂ ਵਿੱਚ ਜੋ ਪੁਲਿਸ ਕਰਦੀ ਸੀ, ਸੱਚੀ ਕਰਦੀ ਸੀ ਜਾਂ ਤੁਸੀਂ ਇਸ ਚੀਜ਼ ਨਾਲ ਕਿਵੇਂ ਜਾਣੂ ਹੋਏ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਵੀ ਜਿਹੜਾ 84 ਹੈ ਨਾ, ਉਹ ਜਦੋਂ 84 ਦਾ ਜੂਨ ਦਾ ਮਹੀਨਾ ਚੱਲਦਾ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ 84 ਚ ਪਾਉਂਦਾ ਹੈ। ਪੰਜਾਬ 47 84 ਨੂੰ ਕਦੇ ਨਹੀਂ ਭੁੱਲ ਸਕਦਾ ਔਰ ਪੰਜਾਬ ਦੇ ਜ਼ਖਮ ਹੈ ਜਿਹੜੇ 47 84 ਨੂੰ ਲੈ ਕੇ ਹਰੇ ਰਹਿੰਦੇ ਆ। ਔਰ ਰਹੀ ਗੱਲ ਫੇਕ ਐਨਕਾਊਂਟਰ ਦੀ, ਬਹੁਤ ਸਾਰੇ ਫੇਕ ਐਨਕਾਊਂਟਰ ਹੋਏ ਆ ਪੰਜਾਬ ਦੇ ਵਿੱਚ ਔਰ ਮੈਂ ਸਾਰੀ ਪੁਲਿਸ ਨੂੰ ਜ਼ਿੰਮੇਵਾਰ ਨਹੀਂ ਗਿਣਾਊਂਗਾ। ਉਹ ਕੁਛ ਕੁ ਬੰਦੇ ਸੀਗੇ ਜਿਨ੍ਹਾਂ ਨੇ ਪੰਜਾਬ ਦਾ ਕਹਿ ਲਓ ਵੀ ਬੇੜਾ ਗਰਕ ਕਰਕੇ ਰੱਖਤਾ। ਔਰ ਜਿਹੜਾ ਵੀ ਮੁੰਡਾ ਕੁੜੀ, ਨੌਜਵਾਨ ਮੁੰਡਾ ਕੁੜੀ ਕਾਲਜਾਂ ਦੇ ਵਿੱਚ ਪੜ੍ਹਦਾ ਸੀ, ਸਾਡੇ ਮਾਲਵੇ ਦਾ ਮਸ਼ਹੂਰ ਕਾਲਜ ਹੈ ਰੋਡੇ ਕਾਲਜ ਔਰ ਗਵਰਨਮੈਂਟ ITI Moga, ਇਹਨਾਂ ਇੰਸਟੀਚਿਊਟ ਦੇ ਵਿੱਚ ਜਿਹੜਾ ਵੀ ਬੰਦਾ ਪੜ੍ਹਦਾ ਸੀ ਜਾਂ ਆਲ ਓਵਰ ਪੰਜਾਬ ਦੇ ਵਿੱਚ ਵੀ ਜਿਹੜਾ ਵੀ ਪੜ੍ਹਦਾ ਸੀ, ਉਹ ਸਿਸਟਮ ਨੂੰ ਉਥੋਂ ਉਦੋਂ ਦੀਆਂ ਸਰਕਾਰਾਂ ਨੂੰ ਉਹ ਅੱਤਵਾਦੀ ਜਾਪਦਾ ਸੀ। ਔਰ ਜਿਹੜੀ ਮਾਂ ਕਦੇ ਸੋਚਦੀ ਹੁੰਦੀ ਸੀ ਕਿ ਹਿੱਕ ਛਾਤੀ ਤਾਣ ਕੇ ਕਹਿੰਦੀ ਹੁੰਦੀ ਸੀ ਕਿ ਮੇਰਾ ਮੁੰਡਾ ਕਾਲਜ ਦੇ ਵਿੱਚ ਪੜ੍ਹਦਾ, ਉਹ IAS PCS ਕਰੂਗਾ, ਉਹ ਵੱਡਾ ਅਫਸਰ ਬਣੂਗਾ, ਫਿਰ ਵਿਆਹ ਕਰਾਂਗੇ, ਫਿਰ ਵੀਰੇ ਉਹਦੀ ਲਾਸ਼ ਨਹੀਂ ਮਿਲਦੀ ਹੁੰਦੀ ਸੀ। 84 ਬਾਰੇ ਤਾਂ ਬਹੁਤ ਸਾਰੀਆਂ ਚੀਜ਼ਾਂ ਪਤਾ ਨੇ ਬੇਸਿਕਲੀ, ਕਿਉਂਕਿ ਪੜ੍ਹਦੇ ਰਹਿੰਦੇ ਆ, ਲਿਟਰੇਚਰ ਪੜ੍ਹਨ ਦਾ ਵੀ ਸ਼ੌਂਕ ਹੈ। ਮੈਂ ਦੁਬਾਰਾ ਤੋਂ ਫਿਰ ਪੜ੍ਹਿਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਇਸ ਕਰੈਕਟਰ ਨੂੰ ਕਰਨ ਤੋਂ ਪਹਿਲਾਂ ਮੈਨੂੰ 4 ਦਿਨ ਨੀਂਦ ਨਹੀਂ ਆਈ। ਔਰ ਮੈਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਇਹ ਕਰੈਕਟਰ 'ਚ ਉਹ ਚੀਜ਼ ਨਾ ਦਿਖੀ ਤੇ ਫਿਰ ਜਿਹੜਾ 84 ਦਾ ਦੌਰ ਹੈ, ਉਹ ਲੋਕਾਂ ਨੂੰ ਜ਼ਖਮ ਤਾਂ ਤਾਜ਼ੇ ਹੀ ਆ, ਹਰੇ ਹੀ ਹੈ। ਮੈਂ ਚਾਹੁੰਦਾ ਸੀ ਕਿ ਉਹ ਦੁਬਾਰਾ ਹੋਵੇ ਫੇਰ ਉਹਨਾਂ ਨੂੰ ਮਹਿਸੂਸ।
ਚਾਹੁੰਦੇ ਸੀ ਕਿ ਜ਼ਖਮ ਹਰੇ ਹੋਣ।
ਮੈਂ ਕਰੈਕਟਰ ਇਦਾਂ ਦਾ, ਦੇਖੋ ਜਿਹੜਾ ਐਕਟਰ ਹੈ ਨਾ, ਐਕਟਰ ਦਾ ਕੰਮ ਹੁੰਦਾ ਕੰਮ ਕਰਨਾ, ਔਰ ਐਕਟਰ ਦਾ ਇਹ ਕਰਮ ਹੈ, ਤੇ ਇਹ ਮੇਰੇ ਹਿੱਸੇ ਆਇਆ ਕਰੈਕਟਰ। ਔਰ ਮੈਨੂੰ ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਫੋਨ ਆ ਰਹੇ ਆ ਕਿ
ਇਹਦੇ ਵਿੱਚ ਇੱਕ ਟੌਰਚਰ ਦਿਖਾਇਆ ਗਿਆ ਕਿ ਪੁੱਠੇ ਟੰਗ ਕੇ ਨੌਜਵਾਨਾਂ ਦੇ ਜਿਹੜਾ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ। ਤੁਸੀਂ ਚੀਜ਼ਾਂ ਤਾਂ ਹੋਰ ਵੀ ਪੜ੍ਹੀਆਂ ਹੋਣਗੀਆਂ ਕਿ ਕਿਵੇਂ ਕਿਵੇਂ ਨੌਜਵਾਨਾਂ ਤੇ ਤਸ਼ੱਦਦ ਹੁੰਦਾ ਸੀ, ਤੇ ਉਹਨਾਂ ਵਿੱਚੋਂ ਇੱਕ ਚੀਜ਼ ਪਿਕਅਪ ਕੀਤੀ ਹੋਊਗੀ ਮੈਨੂੰ ਇਹ ਲੱਗਦਾ। ਤੁਸੀਂ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਪੜ੍ਹੀਆਂ ਕਿ ਐਵੇਂ ਐਵੇਂ ਨੌਜਵਾਨਾਂ ਦੇ ਨਾਲ ਹੁੰਦਾ ਰਿਹਾ?
ਮੈਂ ਤਾਂ ਉਹ ਚੀਜ਼ਾਂ ਵੀ ਪੜ੍ਹੀਆਂ ਨੇ ਕਿ ਜਦੋਂ ਪੂਹਲਾ ਸਾਡੀਆਂ ਬੱਚੀਆਂ ਨਾਲ ਰੇਪ ਕਰਦਾ ਸੀ। ਮੈਂ ਉਹ ਚੀਜ਼ਾਂ ਵੀ ਪੜ੍ਹੀਆਂ ਨੇ ਕਿ ਜਵਾਨੀ ਨੂੰ ਰਾਤ ਨੂੰ ਘਰੋਂ ਚੱਕ ਕੇ ਲੈ ਜਾਂਦੇ ਸੀਗੇ ਤੇ ਸਾਰਾ ਪਿੰਡ ਇਕੱਠਾ ਹੋ ਕੇ ਥਾਣੇ ਚੌਂਕੀਆਂ ਦੇ ਵਿੱਚ ਘੁੰਮਦਾ ਰਹਿੰਦਾ ਹੁੰਦਾ ਸੀ ਕਿ ਇਹਨਾਂ ਦਾ ਨੌਜਵਾਨ ਮੁੰਡਾ ਹੈ, ਇਹੋ ਜਿਹਾ ਉਹਦੇ 'ਚ ਕੋਈ ਨਹੀਂ ਹੈਗਾ, ਸਿਆਣਾ ਮੁੰਡਾ, ਸ਼ਰੀਫ ਮੁੰਡਾ। ਤੇ ਉਹਨੂੰ ਵੱਢ ਕੇ ਨਹਿਰ 'ਚ ਸੁੱਟਿਆ ਜਾਂਦਾ ਸੀ ਤੇ ਕੱਲੀਆਂ ਹੱਡੀਆਂ ਰਹਿ ਜਾਂਦੀਆਂ ਸੀ। ਤਾਂ ਮੈਂ ਇਹ ਸਮਝਦਾ ਵੀ ਹਾਲਾਤ ਇਹੋ ਜਿਹੇ ਸੀ, ਪਰ ਮੈਂ ਇਹ ਚੀਜ਼ ਮਹਿਸੂਸ ਕਰਦਾ ਕਿ ਇਹ ਪੰਜਾਬ ਨਾਲ ਹੀ ਕਾਹਤੋਂ ਹੋ ਰਿਹਾ, ਵਾਰ-ਵਾਰ ਪੰਜਾਬ ਹੀ ਕਿਉਂ ਚੀਜ਼ਾਂ ਝੱਲ ਰਿਹਾ? ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਔਰ ਸਾਡੇ ਨਾਲ ਹੀ ਇਹ ਹੋ ਰਿਹਾ। ਅੱਜ ਜੇ ਤੁਸੀਂ ਨਸ਼ੇ ਦੀ ਗੱਲ ਕਰ ਲਓ ਤੇ ਸਭ ਤੋਂ ਵੱਧ 84% ਮੁੰਡੇ ਸਾਡੇ ਨਸ਼ੇ ਦੇ ਰਾਹ ਪਏ ਹੋਏ ਆ। ਸਾਨੂੰ ਇਹ ਕਹਿ ਕੇ ਟਾਲਾ ਮਾਰ ਦਿੱਤਾ ਜਾਂਦਾ ਕਿ ਬਾਰਡਰੋਂ ਪਾਰ ਆਉਂਦਾ। ਜੇ ਬਾਰਡਰੋਂ ਪਾਰ ਆਉਂਦਾ ਤਾਂ ਅਸੀਂ 25 ਪੈਸੇ ਦੇ ਬਟਨ ਦਾ ਵੀ ਅਸੀਂ ਟੈਕਸ ਦਿੰਦੇ ਆ, ਫਿਰ ਉੱਥੇ ਤੁਹਾਡੀਆਂ ਫੋਰਸਾਂ ਕੀ ਕਰਦੀਆਂ ਨੇ ਬਾਈ? ਤੁਹਾਡੇ ਨਹੀਂ ਮਰਦੇ, ਉਹ ਸਾਡੇ ਮਰਦੇ ਆ।
ਕਦੇ ਪੰਜਾਬ ਨੂੰ ਵੱਖਵਾਦੀ, ਕਦੇ ਅੱਤਵਾਦੀ ਕਹਿ ਕੇ ਐਕਸਪਲੇਨ ਕੀਤਾ ਜਾਂਦਾ ਹੈ। ਪੁਰਾਣੇ ਟਾਈਮ ਤੋਂ ਹੀ ਪੰਜਾਬ ਦੇ ਨਾਲ ਇਹ ਚੀਜ਼ਾਂ ਕਿਉਂ ਬਈ?
ਪੰਜਾਬ ਦਬਿਆ ਕਿਤੇ? ਕੁਛ ਚੀਜ਼ਾਂ ਨੂੰ ਦਬਾਉਣ ਦੇ ਲਈ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ। ਪੰਜਾਬ ਦਾ ਇਤਿਹਾਸ ਪੜ੍ਹਨ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਭਗਤ ਸਿੰਘ ਤੱਕ, ਉਹ ਦੱਸਣਗੇ।